ਤੁਹਾਨੂੰ ਤਾਂ ਯਾਦ ਹੀ ਹੋਵੇਗਾ ਕਿ ਕੈਪਟਨ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਕਿ 4 ਮਹੀਨਿਆਂ 'ਚ ਹੀ Punjab 'ਚ ਨਸ਼ਾ ਖਤਮ ਕਰ ਦਿੱਤਾ ਜਾਵੇਗਾ। ਪਰ ਚੋਣਾਂ ਸਿਰ ਤੇ ਨੇ ਤੇ ਨਸ਼ਾ ਲੋਕਾਂ ਦੇ ਸਿਰ ਚੜ੍ਹ ਬੋਲ ਰਿਹਾ ਹੈ, ਜਿਸ ਦੀ ਮਿਸਾਲ ਨੰਗਲ ਦੇ ਨਾਲ ਲੱਗਦੇ ਪਿੰਡ ਸਵਾਮੀ ਬਾਗ 'ਚ, ਜਿੱਥੇ ਇੱਕ ਘਰ 'ਚੋਂ ਹਜ਼ਾਰਾਂ ਹੀ ਅਫੀਮ ਦੇ ਬੂਟੇ ਲੱਗੇ ਹੋਏ ਮਿਲੇ। ਨੰਗਲ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਸ ਘਰ 'ਚ ਛਾਪੇਮਾਰੀ ਕੀਤੀ ਤੇ ਹਜ਼ਾਰਾਂ ਹੀ ਅਫੀਮ ਦੇ ਬੂਟੇ ਪੱਟ ਸੁੱਟੇ।
ਅੱਜ ਮਨ ਐਸਆਈ ਪਬਲਿਕ ਐਸਐਚਓ ਸਮੇਤ ਪੁਲਿਸ ਪਾਰਟੀ ਅੱਜ ਦੌਰਾਨੇ ਗਸ਼ਤ ਪਿੰਡ ਸਵਾਮੀਪੁਰ ਹਾਜ਼ਰ ਸੀ, ਤਦ ਮੈਨੂੰ ਇੱਕ ਮੁਖਬਰ ਖਾਸ ਨੇ ਆ ਕੇ ਦੱਸਿਆ ਵੀ ਸੁਖਬੀਰ ਸਿੰਘ ਸਨ ਆਫ ਬੱਸਾਰਾਮ, ਪਿੰਡ ਸਵਾਮੀਪੁਰ, ਆਪਣੇ ਘਰ ਦੇ ਪਿਛਲੇ ਪਾਸੇ ਤੇ ਘਰ ਦੇ ਅੰਦਰ ਤੇ ਵਿਹੜੇ ਵਿੱਚ ਉਸਦੇ ਖਸਖਸ ਤਿਆਰ ਕੀਤੀ ਹੋਈ ਹੈ, ਜਿਸ ਦੇ ਰਿਗਾਰਡਿੰਗ ਮੈਂ ਅੱਜ ਰੁਕਾ ਐਨਡੀਪੀਐਸ ਦਾ ਰੁਕਾ ਮੈਂ ਭੇਜ ਚੁੱਕਿਆ, ਜਿਸ ਤੇ ਐਫਆਈਆਰ ਦਰਜ ਕੀਤੀ ਜਾਣੀ ਹੈ।
ਕਿੰਨਾ ਕੁ ਮਾਲ ਨਿਕਲਿਆ?
ਲਗਭਗ ਏਰੀਆ ਸੀਗਾ ਜੀ, ਇਹਦੀ ਲੰਬਾਈ ਤਕਰੀਬਨ ਤਕਰੀਬਨ ਜੋ ਏਰੀਆ ਵਿੱਚ ਇਹ ਖੇਤੀ ਬੀਜੀ ਹੋਈ ਹੈ, ਉਸ ਦੀ ਲੰਬਾਈ ਹੋਣੀ 40 ਫੁੱਟ ਤੇ ਚੌੜਾਈ ਤੇ 10 ਫੁੱਟ ਦੇ ਕਰੀਬ ਹੈਗੀ, ਜਿਸ ਦੇ ਵਿੱਚ ਇਹ ਖੇਤੀ ਕੀਤੀ ਗਈ ਸੀਗੀ।
ਵੱਡੇ ਪੈਮਾਨੇ ਤੇ?
ਵੱਡੇ ਪੈਮਾਨੇ ਤੇ ਹੈ ਤੇ ਇਸ ਤੋਂ ਇਲਾਵਾ ਘਰ ਦੇ ਅੰਦਰ ਵੀ ਅੱਗੇ ਜਿਹੜਾ ਅਗਲਾ ਪਾਸਾ ਹੈ, ਉੱਥੇ ਵੀ ਖੇਤੀ ਕੀਤੀ ਗਈ ਹੈ ਇਸ ਦੀ।
ਪੁਲਿਸ ਵੱਲੋਂ ਸਾਰੀ ਨਸ਼ਟ ਕਰ ਦਿੱਤੀ?
ਹੁਣ ਨਹੀਂ, ਨਸ਼ਟ ਨਹੀਂ ਕੀਤੀ ਗਈ ਜੀ। ਨਸ਼ਟ ਕਰਨਾ ਤੋਂ ਜਿਹੜਾ ਇਲਾਕਾ ਮੈਜਿਸਟ੍ਰੇਟ ਹੈ, ਮੈਜਿਸਟ੍ਰੇਟ ਦਾ ਕੰਮ ਹੁੰਦਾ ਹੈ। ਅਸੀਂ ਇਸ ਨੂੰ ਪਟਵਾਇਆ ਹੈ। ਹਾਂ, ਮਾਲ ਮੁਕੱਦਮੇ ਦੇ ਤੌਰ ਤੇ ਅਸੀਂ ਇਸ ਨੂੰ ਰੱਖਾਂਗੇ।
ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਭਾਰੀ ਮਾਤਰਾ 'ਚ ਕੀਤੀ ਗਈ AFEEM DI KHETI ਹੁਣ ਤੱਕ ਲੋਕਾਂ ਦੀ ਨਜ਼ਰਾਂ ਤੋਂ ਕਿਵੇਂ ਲੁਕੀ ਰਹੀ ਤੇ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ ਕਿ ਇਸ ਵਿਅਕਤੀ ਵੱਲੋਂ ਕਿੰਨੇ ਸਮੇਂ ਤੋਂ ਖੇਤੀ ਕੀਤੀ ਜਾ ਰਹੀ ਸੀ ਤੇ ਇਸ ਦੇ ਤਾਰ ਕਿੱਥੋਂ ਤੱਕ ਜੁੜੇ ਹੋਏ ਸੀ। ਨੰਗਲ ਤੋਂ ਰਾਜਕੁਮਾਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।